ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਕਾਟਨ ਦੇ, ਜਾਰਜਟ ਦੇ ਤੇ ਮਸਲੀਨ ਦੇ ਸੂਟ ਵੀ ਮਿਲ ਜਾਣਗੇ, ਨਾਲ ਹੀ ਪਾਰਟੀ ਵੇਅਰ ਸੂਟ ਹੋਣਗੇ। ਇਹ ਵਾਲੇ ਸੂਟ ਨੇ ਜਿਹੜੇ ਜਾਰਜਟ ਦੇ printed suit ਨੇ, ਨਾਲ ਜਾਰਜਟ ਦਾ ਹੀ ਦੁਪੱਟਾ ਰਹੇਗਾ। ਫੋਰ ਸਾਈਡ ਹੈ ਜਿਹੜੀ ਸਕੈਲਪਿੰਗ ਤੇ ਪੈਚ ਵਰਕ ਦੀ ਹੈ ਜਿਹੜੀ ਐਮਬ੍ਰੋਇਡਰੀ ਰਹੇਗੀ। ਸਾਢੇ ਸੱਤ ਸੌ ਰੁਪਏ ਫ੍ਰੀ ਸ਼ਿਪਿੰਗ ਰਹੇਗੀ। ਇਹ ਵਾਲੇ ਸੂਟ ਵੀ ਮਸਲੀਨ ਕਾਟਨ ਦੇ ਸੂਟ ਹੋਣਗੇ। ਆਲ ਓਵਰ ਸੂਟ ਰਹੇਗਾ, ਵੱਡੇ ਪਨੇ ਵਿੱਚ ਸਾਢੇ ਤਿੰਨ ਮੀਟਰ ਤੇ ਨਾਲ ਦੁਪੱਟਾ ਹੈ ਜਿਹੜਾ ਮਲਮਲ ਕਾਟਨ ਦਾ ਰਹੇਗਾ। ਦੁਪੱਟੇ ਤੇ ਜਿਹੜੀ ਪੈਚ ਵਰਕ ਦੀ ਡਿਜ਼ਾਈਨਿੰਗ ਰਹੇਗੀ। ਸੱਤ ਸੌ ਰੁਪਏ ਫ੍ਰੀ ਸ਼ਿਪਿੰਗ ਰਹੇਗੀ, ਕੋਈ ਵੀ ਐਕਸਟਰਾ ਚਾਰਜੇਸ ਨਹੀਂ ਹੋਣਗੇ। ਮਸਲੀਨ ਦਾ ਸੂਟ ਰਹੇਗਾ, ਉੱਪਰ ਐਮਬ੍ਰੋਇਡਰੀ ਰਹੇਗੀ, ਨਾਲ ਹੀ ਟਾਈ ਡਾਈ ਸ਼ਰਟ ਰਹੇਗੀ ਤੇ ਟਾਈ ਡਾਈ ਹੀ ਮਸਲੀਨ ਦਾ ਦੁਪੱਟਾ ਰਹੇਗਾ। ਸ਼ਰਟ ਦੀ ਸਲੀਵਸ ਤੇ ਵਰਕ ਰਹੇਗਾ ਤੇ ਬਾਟਮ ਤੇ ਵਰਕ ਰਹੇਗਾ। ਇਹ ਵੀ ਮਸਲੀਨ ਦਾ ਸੂਟ ਰਹੇਗਾ, ਲੈਸ ਵਰਕ ਦੀ ਡਿਜ਼ਾਈਨਿੰਗ ਰਹੇਗੀ, ਬਾਟਮ ਤੇ ਵਰਕ ਰਹੇਗਾ ਤੇ ਸ਼ਿਫੋਨ ਦਾ ਟਾਈ ਡਾਈ ਦੁਪੱਟਾ ਰਹੇਗਾ, ਫੋਰ ਸਾਈਡ ਲੈਸ ਰਹੇਗੀ। ਇਹ ਵਾਲਾ ਸੂਟ ਵੀ ਮਸਲੀਨ ਕਾਟਨ ਦਾ ਰਹੇਗਾ, ਹੈਂਡ ਪੇਂਟ ਰਹੇਗਾ ਬਾਟਮ ਤੇ ਤੇ ਸਲੀਵਸ ਤੇ, ਤੇ ਦੁਪੱਟਾ ਹੈ ਜਿਹੜਾ ਉਹ ਵੀ ਹੈਂਡ ਪੇਂਟ ਹੈ, ਔਰਗੈਂਜ਼ਾ ਦਾ ਰਹੇਗਾ। ਇਹ ਵਾਲੇ ਸੂਟ ਨੇ ਜਿਹੜੇ ਮਸਲੀਨ ਸਿਲਕ ਦੀ ਹੈ ਜਿਹੜੀ ਸ਼ਰਟ ਰਹੇਗੀ ਤੇ ਬਾਟਮ ਕਾਟਨ ਦੀ ਰਹੇਗੀ ਤੇ ਸ਼ਿਫੋਨ ਦਾ ਜਿਹੜਾ ਇਹਨਾਂ ਨਾਲ ਦੁਪੱਟਾ ਰਹੇਗਾ। ਸਾਰੇ ਕਲਰਸ ਨੇ ਜਿਹੜੇ ਇਹਨਾਂ ਦੇ ਅਵੇਲੇਬਲ ਨੇ, ਪ੍ਰਾਈਸ ਨਾਲ ਮੈਂਸ਼ਨ ਹੈ। ਇਹ ਵਾਲੇ ਸੂਟ ਨੇ ਜਿਹੜੇ ਪਿਓਰ ਕਾਟਨ ਦੇ ਨੇ, ਹੰਡਰਡ ਪਰਸੈਂਟ ਪਿਓਰ ਕਾਟਨ ਰਹੇਗੀ, ਵੱਡੇ ਪਨੇ ਵਿੱਚ ਰਹਿਣਗੇ, ਪ੍ਰੋਪਰ ਜਿਹੜਾ ਸੂਟ ਬਣੇਗਾ ਤੇ ਦੁਪੱਟਾ ਇਹ ਜਿਹੜਾ ਇਹਨਾਂ ਦਾ ਨਾਲ ਮਲਮਲ ਕਾਟਨ ਦਾ ਰਹੇਗਾ, ਉੱਪਰ ਐਮਬ੍ਰੋਇਡਰੀ ਰਹੇਗੀ ਸੇਮ ਜੋ ਤੁਹਾਨੂੰ ਪਿਕ ਦੇ ਵਿੱਚ ਸ਼ੋ ਹੋ ਰਹੀ ਹੈ। ਸਾਢੇ ਅੱਠ ਸੌ ਰੁਪਏ ਫ੍ਰੀ ਸ਼ਿਪਿੰਗ ਰਹੇਗੀ। ਇਹ ਵਾਲੇ ਸੂਟ ਨੇ ਜਿਹੜੇ ਜੈਪੁਰੀ ਸੂਟ ਹੋਣਗੇ, ਨਾਲ ਇਹ ਜਿਹੜਾ ਮਲਮਲ ਕਾਟਨ ਦਾ ਇਹਨਾਂ ਨਾਲ ਦੁਪੱਟਾ ਰਹੇਗਾ। ਸੋਲਾਂ ਸੌ ਰੁਪਏ ਫ੍ਰੀ ਸ਼ਿਪਿੰਗ ਰਹੇਗੀ। ਇਹ ਵਾਲੇ ਸੂਟ ਨੇ ਜਿਹੜੇ ਕੈਮਰਿਕ ਕਾਟਨ ਦੇ ਸੂਟ ਨੇ, ਸਾਰੇ ਵਾਈਟ ਕਲਰ ਦੇ ਨਾਲ ਕੰਟਰਾਸਟ ਨੇ ਤੇ ਨਾਲ ਦੁਪੱਟਾ ਇਹ ਜਿਹੜਾ ਕੋਟੇ ਚੈੱਕ ਦਾ ਰਹੇਗਾ, ਫੋਰ ਸਾਈਡ ਸਕੈਲਪਿੰਗ ਤੇ ਪੈਚ ਵਰਕ ਦੀ ਡਿਜ਼ਾਈਨਿੰਗ ਰਹੇਗੀ। ਸਾਰੇ ਸੂਟਾਂ ਦੇ ਪ੍ਰਾਈਸ ਆਪਾਂ ਨੇ ਨਾਲ ਮੈਂਸ਼ਨ ਕੀਤੇ ਹੋਏ ਹਨ, ਜਿਨ੍ਹਾਂ ਦੇ ਪ੍ਰਾਈਸ ਨਹੀਂ ਦੱਸ ਹੋਈ ਉਹ ਆਪਾਂ ਨੇ ਮੈਂਸ਼ਨ ਕਰ ਦਿੱਤੇ ਨੇ, ਤਾਂ ਤੁਸੀਂ ਪ੍ਰਾਈਸ ਹੈ ਜਿਹੜਾ ਪ੍ਰੋਪਰਲੀ ਚੈੱਕ ਕਰ ਸਕਦੇ ਹੋ। ਇਹ ਅੱਠ ਸੌ ਰੁਪਏ ਫ੍ਰੀ ਸ਼ਿਪਿੰਗ ਰਹਿਣਗੇ। ਇਹ ਵਾਲੇ ਸੂਟ ਨੇ ਜਿਹੜੇ ਮਸਲੀਨ ਦੇ ਸੂਟ ਹੋਣਗੇ, ਲਾਈਨਿੰਗ ਲਾਈਨਿੰਗ ਵਾਲੀ ਮਸਲੀਨ ਰਹੇਗੀ, ਬਾਟਮ ਵੀ ਢਾਈ ਮੀਟਰ ਪਲੇਨ ਰਹੇਗੀ। ਸਾਢੇ ਸੱਤ ਸੌ ਰੁਪਏ ਦੇ ਵਿੱਚ ਤੁਸੀਂ ਕੋਈ ਵੀ ਤਿੰਨ ਸੂਟ ਹੈ ਜਿਹੜੇ ਆਪਣੀ ਚੋਇਸ ਦੇ ਇਹਨਾਂ ਵਿੱਚੋਂ ਲੈ ਸਕਦੇ ਹੋ, ਫ੍ਰੀ ਸ਼ਿਪਿੰਗ ਰਹੇਗੀ। ਇੱਕ ਪਾਰਸਲ ਦੇ ਵਿੱਚ ਤਿੰਨ ਸੂਟ ਹੋਣਗੇ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਤਿੰਨ ਸੂਟ ਸਿਲੈਕਟ ਕਰ ਸਕਦੇ ਹੋ ਸਾਢੇ ਸੱਤ ਸੌ ਰੁਪਏ ਦੇ ਵਿੱਚ। ਇਹ ਵਾਲੇ ਸੂਟ ਨੇ ਜਿਹੜੇ ਪਾਰਟੀ ਵੇਅਰ ਸੂਟ ਨੇ, ਇਹਨਾਂ ਦੇ ਫੈਬਰਿਕ ਨਾਲ ਹੈ ਜਿਹੜੇ ਮੈਂਸ਼ਨ ਕੀਤੇ ਹੋਏ ਨੇ। ਪ੍ਰਾਈਸ ਹੈ ਜਿਹੜਾ ਇਹਨਾਂ ਦਾ ਚੌਵੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਇਕੱਤੀ ਸੌ ਦੀ ਰੇਂਜ ਤੱਕ ਰਹੇਗਾ। ਅਗਰ ਕਿਸੇ ਵੀ ਸੂਟ ਨੂੰ ਤੁਸੀਂ ਬੁੱਕ ਕਰਵਾਉਣਾ, ਤੁਸੀਂ WhatsApp ਤੇ ਕਰਵਾ ਸਕਦੇ ਹੋ। ਕੋਈ ਵੀ ਡਿਟੇਲ ਹੈ ਜਿਹੜੀ ਤੁਸੀਂ ਲੈਣੀ ਹੋ, WhatsApp ਤੇ ਪਤਾ ਕਰ ਸਕਦੇ ਹੋ।